ਅੱਜ ਮੈਂ ਆਇਆ ਸੀ ਪਿੰਡ ਬਿਗੜ੍ਹਵਾਲ। ਇੱਥੇ ਆਪਾਂ ਨੂੰ ਮਿਲਿਆ ਬਾਈ ਕੁਲਵੰਤ ਸਿੰਘ ਸੰਧੂ, ਜਿਨ੍ਹਾਂ ਦੀ ਆਟੇ ਵਾਲੀ ਚੱਕੀ ਆ। ਬਹੁਤ ਹੀ ਮਿਹਨਤ ਨਾਲ ਬਾਈ ਕੰਮ ਕਰਦਾ। ਨੇੜੇ ਭਗਤ ਧੰਨਾ ਜੀ ਗੁਰਦੁਆਰਾ ਸਾਹਿਬ, ਪਿੰਡ ਬਿਗੜਵਾਲ, ਹਨੂੰਮਾਨ ਚੱਕੀ ਬਾਈ। ਤੇ ਬਾਈ ਦਾ ਕੰਮ ਦੇਖੋ ਤੇ ਬਾਈ ਦਾ ਮਸ਼ੀਨਾਂ ਦੇਖੋ ਚੱਕੀ ਵਾਲੀਆਂ, ਤੇ ਆਟਾ ਵੀ ਪੀਂਹਦਾ ਬਾਈ ਆਪਣਾ। ਇੱਥੇ ਸਪੈਸ਼ਲ ਠੰਡਾ ਆਟਾ ਤਿਆਰ ਕੀਤਾ ਜਾਂਦਾ, ਆਟੇ ਨੂੰ ਛਾਣਨ ਦੀ ਕੋਈ ਜ਼ਰੂਰਤ ਨਹੀਂ ਹੈਗੀ। ਸਰ੍ਹੋਂ ਦੀ ਘਾਣੀ ਵੀ ਤਿਆਰ ਕੀਤੀ ਜਾਂਦੀ ਆ। ਤੇ ਬਾਈ ਪਸ਼ੂਆਂ ਵਾਸਤੇ ਫੀਡ ਫੂਡ ਵੀ ਤਿਆਰ ਕਰਦਾ ਗਾ ਬਾਈ। ਜੇ ਕਿਸੇ ਨੇ ਕਰਾਉਣਾ ਹੋਵੇ ਬਾਈ, ਜ਼ਰੂਰ ਮਿਲੋ ਬਾਈ ਨੂੰ। ਤੇ ਪਸ਼ੂਆਂ ਦੀ ਫੀਡ ਦਾ ਸਮਾਨ ਵੀ ਮਿਲਦਾ, ਜਿਵੇਂ ਕਣਕ, ਮੱਕੀ, ਵੜੇਵੇਂ, ਸਰ੍ਹੋਂ ਆ ਆਦਿ। ਬਾਕੀ ਟਾਈਮ ਟਾਈਮ ਦਾ ਰੇਟ ਆ ਬਾਈ, ਮੌਕੇ ਦਾ, ਜਿਹੜੇ ਟਾਈਮ ਤੁਸੀਂ ਫੋਨ ਕਰੋਗੇ। ਆ ਬਾਈ ਦਾ ਥੱਲੇ ਕਾਰਡ ਨੰਬਰ ਚੱਲ ਰਿਹਾ ਹੈਗਾ, ਬਾਈ ਦਾ ਨੰਬਰ ਆਪਾਂ ਸਕਰੀਨ 'ਤੇ ਵੀ ਲਾ ਦਿੰਦੇ ਹਾਂ। ਬਾਈ ਬਾਈ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਬਾਈ ਦੀ ਸਪੋਰਟ ਕਰੋ ਤਾਂ ਕਿ ਬਾਈ ਦਾ ਕੰਮ ਵਧੀਆ ਚੱਲ ਸਕੇ। ਘਰੋਂ ਹਾਲਤ ਬਾਈ ਦੀ ਠੀਕ ਠਾਕ ਆ। ਬਾਈ ਮਿਹਨਤੀ ਬਹੁਤ ਆ ਬਾਈ, ਹੌਸਲਾ ਅਫਜ਼ਾਈ ਕਰੋ ਸ਼ੇਅਰ ਕਰਕੇ।